ਪੰਜਾਬੀ ਫਿਲਮਾਂ ਦੇ ਸੁਪਰਸਟਾਰ ਅਤੇ ਪੰਜਾਬੀਆਂ ਦੀ ਸ਼ਾਨ ਕੀਪੀ ਗਰੇਵਾਲ ਐਮੀ ਵੇਰਕਾ ਤੇ ਨਿਮਰਤ ਖੇੜਾ ਆਪਣੀ ਆਉਣ ਵਾਲੀ ਫਿਲਮ ਸਰਵਾਲਾ ਦੀ ਪ੍ਰਮੋਸ਼ਨ ਲਈ ਨਕੌਦਰ ਦੇ ਹਰਮੇਸ਼ ਮਹਿੰਦੀ ਰਤਾ ਦੇ ਘਰ ਜੀ ਟੀਵੀ ਨਗਰ ਪਹੁੰਚੇ ਇਸ ਮੌਕੇ ਮਹਿੰਦੀ ਰਤਾ ਦੇ ਪਰਿਵਾਰਕ ਮੈਂਬਰਾਂ ਅਤੇ ਕਲੋਨੀ ਨਿਵਾਸੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਕੇਕ ਕੱਟ ਕੇ ਸੈਲੀਬ੍ਰੇਟ ਕੀਤਾ ਇਸ ਮੌਕੇ ਜਨ ਜਾਗਰਤੀ ਨਿਊਜ਼ ਚੈਨਲ ਦੇ ਐਮ ਡੀ ਪੰਕਜ ਟਿੰਗਰਾ ਉੱਚੇ ਚੇਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਵੀ ਸਰਵਾਲਾ ਮੂਵੀ ਦੀ ਟੀਮ ਨੂੰ ਜੀ ਆਇਆਂ ਕਿਹਾ ਕੀ ਕਰਦੇ ਕੀ ਆਸ਼ਮੀ ਹੈ ਕੋਈ ਬਈ ਅੱਜ ਨਾ ਆਹਾ ਐਮੀ ਜਦੋਂ ਹੁਣ ਆਪਾਂ ਜਾ ਕੇ ਆਏ ਆ ਲੋਕਾਂ ਦੇ ਘਰੇ ਜੀ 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 ਸੋ ਕੱਲ ਦੇ ਅਸੀਂ ਅੱਜ ਤੀਜਾ ਘਰ ਸੀਗਾ ਜਿਨ੍ਹਾਂ ਦੇ ਅਸੀਂ ਵਿਜ਼ਿਟ ਕੀਤੀ ਆ ਹਾਂ ਜੀ ਹਾਂ ਜੀ ਬਲੀਵ ਕਰੀ ਮੈਂ ਉੱਥੇ ਇੱਕ ਚੀਜ਼ ਰੈਲਾਈਜ਼ ਕੀਤੀ ਬੈਠੇ ਨੇ ਹਾਂ ਜੀ ਮਤਲਬ ਮੈਂ ਇਹ ਵੀਡੀਓ ਇੱਕ ਕੋਈ ਇਹ ਨਹੀਂ ਕਿ ਆ ਵੀ ਕਿਸੇ ਚੀਜ਼ ਲਈ ਮੈਨੂੰ ਐ ਫੀਲ ਹੋਇਆ ਉੱਥੇ ਬੈਠ ਕੇ ਹਾਂ ਜੀ ਵੀਰ ਕਿਸੇ ਦੀ ਖੁਸ਼ੀ ਚ ਸ਼ਾਮਲ ਹੋਣਾ ਚਾਹੀਦਾ ਉਹ ਵੱਡੀ ਗੱਲ ਆ ਯਾਰ ਐਡੀ ਖੁਸ਼ੀ ਆ ਇਹ ਜੀ ਜੀ ਮਤਲਬ ਆਪ ਜੀ ਸਡਨ ਆ ਮਾਰਤੀਆਂ ਐਂਟਰੀਆਂ 10 10 ਕਿ ਵੀ ਅਸੀਂ ਆਵਾਂਗੇ ਹਨਾ ਉਹਦੇ ਆਵਾਂਗੇ ਵੀ ਤੁਹਾਡੇ ਘਰੇ ਆ ਕੇ 4 ਘੰਟਿਆਂ ਚ ਕਿਸੇ ਦੇ 3 ਘੰਟਿਆਂ ਜਿੱਦਾਂ ਜੀ ਜੋ ਉਹਨਾਂ ਦੀ ਹੈਪੀਨੈਸ ਸੀ ਉਹਨਾਂ ਦੇ ਐਕਚੁਅਲੀ ਫੀਲ ਹੋਈ ਦਿਲ ਨੂੰ ਦਿਲੋਂ ਫੀਲ ਹੋਈ ਦਿਲੋਂ ਫੀਲ ਹੋਈ ਹਨਾ ਮਤਲਬ ਮੈਨੂੰ ਪਰਸਨਲੀ ਐਂ ਚੀਜ਼ ਲੱਗਦਾ ਕਿ ਆਪਾਂ ਕਈ ਵਾਰੀ ਆਪਣੇ ਮਹੱਲੇ ਚ ਆਂਡ ਗਵਾਂਡ ਚ ਕੋਈ ਖੁਸ਼ੀ ਹੁੰਦੀ ਆ ਜਾਂ ਕਿਸੇ ਦੇ ਵਿਆਹ ਸ਼ਾਦੀ ਹੁੰਦਾ ਆ ਆਪਾਂ ਸਕਿਪ ਕਰ ਜਾਂਦੇ ਆਂ ਕਈ ਵਾਰੀ ਛੱਡ ਪਰੇ ਹਨਾ ਸ਼ਗਨ ਫੜਾਇਆ ਆਵਾਂਗੇ ਵਾਦਿਆਂ ਨੂੰ ਵੀ ਬੇਨਤੀ ਕਰਦੇ ਆਂ ਜਿਹੜੇ ਹੋਰ ਵੀ ਆਰਟਿਸਟ ਨੇ ਜਾਂ ਕੋਈ ਵੀ ਪਬਲਿਕ ਫਿਗਰ ਹੈ ਜਿਹੜੇ ਜਾਣਾ ਚਾਹੀਦਾ ਜਿਹੜੇ ਜਾਇਆ ਜਾਇਆ ਕਰੋ ਕੋਈ ਫਰਕ ਨਹੀਂ ਪੈਂਦਾ ਪਤਾ ਤੁਹਾਨੂੰ ਹੈਗਾ ਫਰਕ ਨਹੀਂ ਪੈਂਦਾ ਕਿਉਂਕਿ ਸਾਨੂੰ ਵੀ 15 ਸਾਲ ਹੋ ਗਏ ਭਾਜੀ ਨੂੰ 25 ਸਾਲ ਹੋ ਗਏ ਅੱਜ ਜਗ੍ਹਾ ਹੀ ਆ ਤੈਨ ਔਰ ਇੰਨਾ ਜ਼ਿਆਦਾ ਮਤਲਬ ਸਾਡਾ ਆਪਦਾ એનર્ਜੀ ਲੈਵਲ ਇਨਕ ਆਪ ਹੋਇਆ ਹਾਂ ਬਹੁਤ ਦਵਾਵਾ ਸੌ ਲਗੇ ਬੜਾ ਨਿਆਰਾ ਆਇਆ ਮੈਂ ਤਾਂ ਇਹ ਵੀ ਚਾਹਨਾ ਵੀ ਮਤਲਬ ਮੈਂ ਹੋ ਸਕਦਾ ਪਿਛਲੇ ਕਾਫੀ ਟਾਈਮਾਂ ਦੇ ਵਿੱਚ ਕਈਆਂ ਦੇ ਵਿਆਹ ਸ਼ਾਦੀਆਂ ਜਾਂ ਕਿਸੇ ਦਾ ਜਨਮ ਦਿਨ ਜਾਂ ਕੋਈ ਚੀਜ਼ ਮਿਸ ਕੀਤੀ ਹੋਵੇ। ਹਾਂਜੀ। ਰੀਲੀ ਸੌਰੀ ਆ ਯਾਰ ਮੈਂ ਉਹਦੇ ਲਈ ਕੀਤਾ। ਮਤਲਬ ਉਹ ਮੈਨੂੰ ਐ ਲੱਗਾ ਕਿ ਮੇਰਾ ਘਾਟਾ ਸੀ। ਜਿਹੜਾ ਮੈਂ ਗਿਆ ਨਹੀਂ ਜਿਹੜੀਆਂ ਚੀਜ਼ਾਂ ਕੀਤੀਆਂ ਨਹੀਂ ਗਈਆਂ ਉਹਾਂ ਵਲ ਰਹਿ ਗਈਆਂ ਲੈਣ ਲਈ। ਹੁਣ ਨਹੀਂ ਆਪਾਂ ਛੱਡਦੇ। ਪੱਕਾ ਜਾਇਆ ਕਰਾਂਗੇ। ਔਰ ਯਾਰ ਸਾਰਿਆਂ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਣਾ ਸ਼ੁਰੂ ਕਰੋ ਬਸ। ਵਾਪਸ ਹੋ ਕੇ ਰੱਖੇ। ਗੋਡ ਬੈਸੀ ਗਾਇਜ਼ ਲਵ ਯੂ ਜਿੰਦਾਬਾਦ। پھل گائے گائے کا بابا مایا جب اور اسی پیچھے بڑا پیچھے رہی جی ہا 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 ہ